ਹੁਣ Jaggu Bhagwanpuria ਦੇ ਮਨ ਚੋਂ ਕਿੱਦਾਂ ਨਿਕਲੂਗਾ ਬਈ ਮੇਰੀ ਮਾਂ ਜਿਹਨੇ ਮੈਨੂੰ ਜਨਮ ਦਿੱਤਾ, ਮੇਰੇ ਉਹਨੂੰ ਮਾਰ ਦਿੱਤਾ, ਜਿਹਨੇ ਮੇਰੀ ਮੈਂ ਮਾਂ ਕਰਕੇ ਤਾਂ ਦੇਖੋ ਮਾਂ ਨਾਲ ਤ੍ਰੇਹ ਬਹੁਤ ਹੁੰਦਾ ਹਰ ਇੱਕ ਦਾ, ਉਹਦਾ ਆਪਣਾ ਦੁੱਖ ਹੈ ਜਿਹੜਾ ਵਾ ਇਹ ਗੈਂਗਸਟਰਵਾਦ ਨਹੀਂ ਖਤਮ ਹੋਣਾ। ਪਰਿਵਾਰਾਂ ਨੂੰ ਜਿਹੜਾ ਟਾਰਗੇਟ ਕਰਨ ਵਾਲੀ ਗੱਲ ਹੈ, ਇਹ ਬਹੁਤ ਸੰਜੀਦਾ ਜਿਹੜੀ ਗੱਲ ਸਾਹਮਣੇ ਆਈ ਹੈ, ਕਿਉਂਕਿ ਆਪਸੀ ਜਿਹੜੀਆਂ ਦੁਸ਼ਮਣੀਆਂ ਹੈਗੀਆਂ, ਆਪਸੀ ਦੁਸ਼ਮਣੀਆਂ ਤਾਂ ਬੜੇ ਲੰਬੇ ਟਾਈਮ ਤੋਂ ਰੌਕੀ ਦੀ ਚੱਲੀ ਆ ਰਹੀ ਹੈ, ਲਾਰੈਂਸ ਦੀ ਹੈ, ਬੰਬੀਹੇ ਦੀ ਹੈ, ਸੁੱਖਾ ਕਾਹਲਵਾਂ ਦੀ ਰਹੀ ਹੈ, ਪ੍ਰੇਮਾ ਲਾਹੌਰੀਆ ਰਿਹਾ ਵਾ। ਇਹਨਾਂ ਦੀ ਆਪਸੀ ਦੁਸ਼ਮਣੀਆਂ ਬੜੀਆਂ ਲੰਬੀਆਂ ਰਹੀਆਂ ਨੇ ਕਿ ਇੱਕ ਦੂਜੇ ਨੂੰ ਪਰਿਵਾਰਾਂ ਨੂੰ ਕਦੀ ਟਾਰਗੇਟ ਨਹੀਂ ਕੀਤਾ। Jaggu Bhagwanpuria ਲੰਬੇ ਵਕਤ ਜਿਹੜਾ ਲਾਰੈਂਸ ਬਿਸ਼ਨੋਈ ਦੇ ਨਾਲ ਐਸੋਸੀਏਟ ਰਿਹਾ, ਲੇਕਿਨ ਕੁਝ ਦੇਰ ਪਹਿਲਾਂ ਇਹਨਾਂ ਦੀ ਲਾਰੈਂਸ ਨਾਲ ਇਹਦੀ ਵਿਗੜ ਗਈ ਹੈ। ਤੇ ਜਿਹੜੀ ਗੋਪੀ ਘਨਸ਼ਾਮਪੁਰੀ ਵਾਲਾ ਇਨਸੀਡੈਂਟ ਹੈ, ਪਿੱਛੇ ਜਿਹੇ ਤੁਸੀਂ ਦੇਖਿਆ ਇੱਕ ਮਈ ਮਹੀਨੇ ਦੇ ਵਿੱਚ ਕਤਲ ਹੋਇਆ, ਉਸ ਕਤਲ ਦਾ ਕਹਿੰਦੇ ਅਸੀਂ ਜਿਹੜਾ ਬੰਬੀਹਾ ਗਰੁੱਪ ਹੈ ਉਹਨਾਂ ਨੇ ਕਿਹਾ ਬਈ ਅਸੀਂ ਉਸ ਕਤਲ ਦਾ ਬਦਲਾ ਲਿੱਤਾ। ਸੰਦੀਪ ਨੰਗਲ ਅੰਬੀਏ ਦਾ ਕੀ ਸੀਗਾ? ਉਹਦਾ ਇੱਕ ਕਬੱਡੀ ਪਲੇਅਰ ਸੀ ਨੈਸ਼ਨਲ ਦਾ, ਉਹਦਾ ਕੀ ਕਸੂਰ ਸੀ? ਉਹਦਾ ਕਸੂਰ ਇਹ ਸੀ ਕਿ ਇਹ Jaggu Bhagwanpuria ਨਾਲ ਇਹਦੀ ਜਿਹੜੇ ਲਿੰਕ ਹੈਗੇ ਆ, ਜਿਹੜਾ ਇਹ Jaggu Bhagwanpuria ਦੀ ਗੱਲ ਕਰਦਾ ਹੈਗਾ, ਉਹ ਮਾਰ ਦਿੱਤਾ। ਇਹ ਜਿਹੜੀਆਂ ਦੁਸ਼ਮਣੀਆਂ ਹੈਗੀਆਂ ਪੰਜਾਬ ਲਈ ਬਹੁਤ ਘਾਤਕ ਹੈ ਔਰ ਪੰਜਾਬ ਦੇ ਬਹੁਤ ਲੋਕ ਜਿਹੜੇ ਆ ਇਹਦਾ ਸ਼ਿਕਾਰ ਹੁੰਦੇ ਪਏ ਆ ਔਰ ਇਹ ਦੁਸ਼ਮਣੀਆਂ ਦਿਨ ਦਿਨ ਡੇ ਬਾਈ ਡੇ ਵੱਧਦੀਆਂ ਜਾ ਰਹੀਆਂ, ਕਿਉਂਕਿ ਗੱਲ ਇਹ ਹੈ ਕਿ ਇਹਦੇ ਵਿੱਚ ਗਲੈਮਰ ਇੰਨਾ ਕੁ ਆ ਚੁੱਕਾ ਹੈ ਕਿ ਫਿਰੌਤੀਆਂ, ਰੰਗਦਾਰੀਆਂ, ਕੈਨੇਡਾ, ਅਮਰੀਕਾ, ਪੈਸਾ ਇੰਨਾ ਇਨਵੋਲਵ ਹੋ ਚੁੱਕਾ ਹੈ ਕਿ ਇਹਦੇ ਵੱਲ ਸਾਰੇ ਤੁਰੇ ਹੋਏ ਆ। ਇਹ ਪੰਜਾਬ ਤਦ ਇਹ 'ਚੋਂ ਬਚੂਗਾ ਜੇ ਪੰਜਾਬ ਨੂੰ ਗੁੜਗਾਵਾਂ ਬਣਾਉਣ ਦੀ ਸੋਚਾਂਗੇ।
ਤੁਸੀਂ ਜੁੜੇ ਹੋਏ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਹਰਸ਼ ਬਰਾੜ। ਪਿਛਲੇ ਦਿਨੀ Jaggu Bhagwanpuri ਦੇ ਮਾਤਾ ਅਤੇ ਉਸ ਦੇ ਸਾਥੀ ਦਾ ਕਤਲ ਹੁੰਦਾ। ਇਹ ਸਾਰੇ ਮਸਲੇ ਨੂੰ ਬੜੀ ਚੰਗੀ ਤਰ੍ਹਾਂ ਦੇਖਦੇ ਨੇ ਤੇ ਸਮਝਦੇ ਨੇ ਸੀਨੀਅਰ ਪੱਤਰਕਾਰ ਸੁਰਿੰਦਰਪਾਲ ਜੀ ਆਪਣੇ ਨਾਲ ਨੇ। ਸਰ, ਸਵਾਗਤ ਹੈ ਜੀ ਤੁਹਾਡਾ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਇਹ ਸਰ ਜਿਹੜਾ ਕਤਲ ਹੁੰਦਾ ਇਹ ਸਾਰਾ ਮਸਲਾ, ਇਹਦਾ ਕੀ ਕਾਰਨ ਵੇਖਦੇ ਹੋ?
ਦੇਖੋ, ਇਹ ਕਾਰਨ ਸਭ ਤੋਂ ਵੱਡੇ ਹੈਗੇ ਆ ਕਿ ਜਿਹੜਾ ਆਪਸੀ ਦੁਸ਼ਮਣੀਆਂ ਗੈਂਗ ਦੀਆਂ, ਕਿਉਂਕਿ Jaggu Bhagwanpuria ਪਹਿਲਾਂ ਬੰਬੀਹਾ ਗਰੁੱਪ ਦੇ ਐਂਟੀ ਰਿਹਾ, ਜਿਹੜਾ ਦਵਿੰਦਰ ਬੰਬੀਹਾ ਜਿਹਦਾ ਐਨਕਾਊਂਟਰ ਪੁਲਿਸ ਨੇ ਕਰ ਦਿੱਤਾ ਸੀ, ਲੇਕਿਨ ਹਜੇ ਵੀ ਉਹਦਾ ਗੁੱਟ ਪੂਰਾ ਫੈਲਿਆ ਹੋਇਆ। ਇੱਕ ਕਾਰਨ ਉਹ ਹੈ। ਦੂਜਾ, Jaggu Bhagwanpuria ਲੰਬੇ ਵਕਤ ਜਿਹੜਾ ਲਾਰੈਂਸ ਬਿਸ਼ਨੋਈ ਦੇ ਨਾਲ ਐਸੋਸੀਏਟ ਰਿਹਾ, ਲੇਕਿਨ ਕੁਝ ਦੇਰ ਪਹਿਲਾਂ ਇਹਨਾਂ ਦੀ ਲਾਰੈਂਸ ਨਾਲ ਇਹਦੀ ਵਿਗੜ ਗਈ ਹੈ। ਤੇ ਜਿਹੜੀ ਗੋਪੀ ਘਨਸ਼ਾਮਪੁਰੀ ਵਾਲਾ ਇਨਸੀਡੈਂਟ ਹੈ, ਪਿੱਛੇ ਜਿਹੇ ਤੁਸੀਂ ਦੇਖਿਆ ਇੱਕ ਮਈ ਮਹੀਨੇ ਦੇ ਵਿੱਚ ਕਤਲ ਹੋਇਆ, ਉਸ ਕਤਲ ਦਾ ਕਹਿੰਦੇ ਅਸੀਂ ਜਿਹੜਾ ਬੰਬੀਹਾ ਗਰੁੱਪ ਹੈ ਉਹਨਾਂ ਨੇ ਕਿਹਾ ਬਈ ਅਸੀਂ ਉਸ ਕਤਲ ਦਾ ਬਦਲਾ ਲਿੱਤਾ। ਲੇਕਿਨ ਜਿਹੜੀ ਗੱਲ ਇਹ ਵਿੱਚ ਆਈ ਹੈ ਕਿ ਪਰਿਵਾਰਾਂ ਨੂੰ ਜਿਹੜਾ ਟਾਰਗੇਟ ਕਰਨ ਵਾਲੀ ਗੱਲ ਹੈ, ਇਹ ਬਹੁਤ ਸੰਜੀਦਾ ਜਿਹੜੀ ਗੱਲ ਸਾਹਮਣੇ ਆਈ ਹੈ, ਕਿਉਂਕਿ ਆਪਸੀ ਜਿਹੜੀਆਂ ਦੁਸ਼ਮਣੀਆਂ ਹੈਗੀਆਂ, ਆਪਸੀ ਦੁਸ਼ਮਣੀਆਂ ਤਾਂ ਬੜੇ ਲੰਬੇ ਟਾਈਮ ਤੋਂ ਰੌਕੀ ਦੀ ਚੱਲੀ ਆ ਰਹੀ ਹੈ, ਲਾਰੈਂਸ ਦੀ ਹੈ, ਬੰਬੀਹੇ ਦੀ ਹੈ, ਸੁੱਖਾ ਕਾਹਲਵਾਂ ਦੀ ਰਹੀ ਹੈ, ਪ੍ਰੇਮਾ ਲਾਹੌਰੀਆ ਰਿਹਾ ਵਾ। ਇਹਨਾਂ ਦੀ ਆਪਸੀ ਦੁਸ਼ਮਣੀਆਂ ਬੜੀਆਂ ਲੰਬੀਆਂ ਰਹੀਆਂ ਨੇ ਕਿ ਇੱਕ ਦੂਜੇ ਨੂੰ ਪਰਿਵਾਰਾਂ ਨੂੰ ਕਦੀ ਟਾਰਗੇਟ ਨਹੀਂ ਕੀਤਾ। ਹੁਣ ਮੰਨ ਲਓ ਸੁੱਖਾ ਕਾਹਲਵਾਂ ਦੀ ਤੇ ਪ੍ਰੇਮਾ ਲਾਹੌਰੀਆ ਦੀ ਬਹੁਤ ਲੰਬੀ ਦੁਸ਼ਮਣੀ ਹੈਗੀ ਆ, ਔਰ ਬਾਅਦ ਦੇ ਵਿੱਚ ਤੁਹਾਨੂੰ ਯਾਦ ਹੋਏਗਾ ਕਿ ਸੁੱਖਾ ਕਾਹਲਵਾਂ ਨੂੰ ਪੁਲਿਸ ਕਸਟਡੀ ਦੇ ਵਿੱਚ ਨੈਸ਼ਨਲ ਹਾਈਵੇ ਦੇ ਉੱਤੇ ਗੌਂਡਰ ਨੇ, ਪ੍ਰੇਮੇ ਲਾਹੌਰੀਏ ਨੇ, ਸਾਰਿਆਂ ਨੇ ਗੱਡੀ ਰੋਕ ਕੇ ਘੇਰ ਕੇ ਮਾਰਿਆ। ਔਰ ਉਹ ਦੁਸ਼ਮਣੀਆਂ ਜਿਹੜੀਆਂ ਹੈਗੀਆਂ, ਉਹ ਦੁਸ਼ਮਣੀਆਂ ਹੋਰ ਤਰ੍ਹਾਂ ਦੀਆਂ ਸੀ, ਲੇਕਿਨ ਇਹਦੇ ਵਿੱਚ ਇਹਦੀ ਮਾਂ ਤੇ ਇਹਦਾ ਜਿਹੜਾ ਇੱਕ ਨਾਲ ਉਹਨਾਂ ਦੇ ਲੜਕਾ ਸੀਗਾ ਇਹਦੀ ਮਦਰ, ਉਹਨੂੰ ਟਾਰਗੇਟ ਕਰਕੇ ਮਾਰਿਆ ਗਿਆ ਗੋਲੀਆਂ। ਔਰ ਇਹ ਆਪਸੀ ਜਿਹੜੀਆਂ ਦੁਸ਼ਮਣੀਆਂ ਹੈ ਉਹਦਾ ਨਤੀਜਾ ਹੈਗਾ। ਬਿਲਕੁਲ।
ਜਿਹੜਾ ਅਗਲਾ ਸਵਾਲ ਹੈ ਵੀ ਜਿਹੜੀਆਂ ਇਹ ਸਾਰੀਆਂ ਘਟਨਾਵਾਂ ਇਹ ਮਾਝੇ ਦੇ ਕੁਛ ਇੱਕ ਏਰੀਏ 'ਚ ਹੀ ਕਿਉਂ ਹੁੰਦੀਆਂ?
ਨਹੀਂ, ਦੇਖੋ ਪਤਾ ਕੀ ਹੁੰਦਾ, ਪ੍ਰਭਾਵ ਹੁੰਦਾ। ਪਹਿਲਾਂ ਇਹਨੂੰ ਸਮਝੋ ਤੁਸੀਂ, ਮਾਲਵੇ ਦੇ ਵਿੱਚ ਵੀ ਬਹੁਤ ਟਾਈਮ ਰਿਹਾ। ਮਾਲਵੇ ਦੇ ਵਿੱਚ ਗੁਰਪ੍ਰੀਤ ਸੇਖੋਂ ਹੋਰੀ, ਸਾਰੇ ਬੰਬੀਹੇ ਹੋਰੀ, ਲਾਰੈਂਸ ਹੋਰੀ, ਸਭ ਮਾਲਵੇ ਦੇ ਵਿੱਚ ਹੀ ਇਹਨਾਂ ਦਾ ਪੂਰਾ ਨੈਟਵਰਕ ਫੈਲਿਆ। ਮਾਲਵੇ ਤੋਂ ਨਿਕਲ ਕੇ ਬਾਅਦ ਦੇ ਵਿੱਚ ਕੁਛ ਇਹਨਾਂ ਨੇ ਦੁਆਬੇ 'ਚ ਆਪਣੇ ਐਸੋਸੀਏਟ ਬਣਾਏ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਨਾਮ ਵੀ ਪ੍ਰੇਮੇ ਲਾਹੌਰੀਏ ਦਾ, ਗੁਰਪ੍ਰੀਤ ਸੇਖੋਂ ਨਾਲ, ਵਿੱਕੀ ਗੌਂਡਰ ਨਾਲ, ਇਹਨਾਂ ਨਾਲ ਟਾਈ ਅਪ ਹੋ ਗਿਆ। ਉਧਰੋਂ ਇੱਦਾਂ ਨਾ ਹਰ ਸੈਕਟਰ ਦੇ ਵਿੱਚ, ਹਰ ਇਲਾਕੇ ਦੇ ਵਿੱਚ ਆਪਣਾ ਆਪਣਾ ਪ੍ਰਭਾਵ ਹੁੰਦਾ। ਹੁਣ Jaggu Bhagwanpuria ਬੇਸਿਕਲੀ ਗੁਰਦਾਸਪੁਰ ਦੇ ਇਲਾਕੇ ਦਾ, ਮਾਝੇ ਦਾ ਰਹਿਣ ਵਾਲਾ, ਤੇ ਮਾਝੇ 'ਚ ਉਹਦਾ ਪ੍ਰਭਾਵ ਬਹੁਤ ਹੈਗਾ ਵਾ। ਲੋਕੀ, ਮੈਂ ਤਾਂ ਤੁਸੀਂ ਪਿੱਛੇ ਜੀ ਚਲੋ ਸਰਕਾਰਾਂ ਸੀ ਜਦੋਂ ਪਿੱਛੇ ਤੁਸੀਂ ਦੇਖਿਆ ਰਾਜਨੀਤਿਕ ਲੋਕ ਇੱਕ ਦੂਜੇ ਨਾਲ ਕਰ ਰਹੇ ਸੀ। ਬਿਕਰਮ ਮਜੀਠੀਆ ਐਲੀਗੇਸ਼ਨ ਲਾ ਰਿਹਾ ਸੀ ਸੁਖਜਿੰਦਰ ਰੰਧਾਵੇ ਤੇ, ਸੁਖਜਿੰਦਰ ਲਾ ਰਿਹਾ ਸੀ ਬਿਕਰਮ ਮਜੀਠੀਆ ਤੇ ਕਿ ਜੱਗੂ ਭਗਵਾਨਪੁਰੀਆ ਨੂੰ ਇਹਨਾਂ ਦਾ ਸ਼ੈਲਟਰ ਹੈਗਾ, ਉਹ ਕਹਿੰਦਾ ਸੀ ਇਹਦਾ ਸ਼ੈਲਟਰ ਹੈਗਾ। ਸੋ ਉਹ ਮਾਝੇ ਏਰੀਏ ਦੇ ਵਿੱਚ ਦੋਨੋਂ ਮਾਝੇ ਦੇ ਜਰਨੈਲ ਕਹੇ ਜਾਂਦੇ। ਜੇ ਸੁਖਜਿੰਦਰ ਰੰਧਾਵੇ ਨੂੰ ਵੀ ਅਸੀਂ ਦੇਖੀਏ ਤਾਂ ਮਾਝੇ ਦਾ ਜਰਨੈਲ ਹੈ, ਪੰਜਾਬ ਦਾ ਸਾਬਕਾ ਡਿਪਟੀ ਹੋਮ ਮਿਨਿਸਟਰ ਹੈ। ਬਿਕਰਮ ਮਜੀਠੀਆ ਉਹ ਵੀ ਪੰਜਾਬ ਦਾ ਸਮਝੋ ਇੱਕ ਪਾਵਰਫੁਲ ਲੀਡਰ ਰਿਹਾ, ਤੇ ਦੋਨੋਂ ਮਾਝੇ ਦੇ ਤਾਕਤਵਰ ਨੇਤਾ ਰਹੇ ਨੇ। ਔਰ ਦੋਨਾਂ ਦੇ ਉੱਤੇ ਐਲੀਗੇਸ਼ਨ ਇਹੀ ਲੱਗੇ ਨੇ ਕਿ ਇਹ ਜਿਹੜੇ ਲੋਕ ਨੇ ਇਹ ਸ਼ੈਲਟਰ ਦਿੰਦੇ ਰਹੇ ਆ ਜੱਗੂ ਭਗਵਾਨਪੁਰੀਆ ਨੂੰ। ਆਪਸ ਵੀ ਇੱਕ ਦੂਜੇ ਦੇ ਉੱਤੇ ਕਾਫੀ ਇਹਨਾਂ ਨੇ ਐਲੀਗੇਸ਼ਨ ਲਗਾਏ ਨੇ। ਸੋ ਮਾਝੇ ਦੇ ਵਿੱਚ ਜੇ ਮੈਂ ਕਹਿੰਦਾ ਕਿ ਜੱਗੂ ਭਗਵਾਨਪੁਰੀਆ ਦਾ ਆਪਣਾ ਪ੍ਰਭਾਵ ਬਹੁਤ ਹੈ, ਭਾਵੇਂ ਉਹ ਕੋਈ ਵੀ ਸੈਕਟਰ ਹੋਵੇ, ਹਰ ਸੈਕਟਰ 'ਚ ਉਹਦਾ ਆਪਣਾ ਪ੍ਰਭਾਵ ਹੈਗਾ।
ਜਿਵੇਂ ਅਕਾਲੀਆਂ ਦੀ ਸਰਕਾਰ ਸੀ, ਜੱਗੂ ਨੂੰ ਅਕਾਲੀਆਂ ਨਾਲ ਜੋੜ ਕੇ ਦੇਖਦੇ ਸੀ। ਉਸ ਤੋਂ ਬਾਅਦ ਕਾਂਗਰਸ ਦਾ ਟਾਈਮ ਆਉਂਦਾ, ਇਹ ਜੱਗੂ ਦਾ ਨਾਮ ਸੁਖਜਿੰਦਰ ਰੰਧਾਵਾ ਨਾਲ ਜੋੜਿਆ ਜਾਂਦਾ। ਪਰ 2024 ਚ ਜਿਹੜੀਆਂ ਲੋਕ ਸਭਾ ਇਲੈਕਸ਼ਨ ਆਈਆਂ, ਉਦੋਂ ਪਹਿਲਾਂ ਕਹਿੰਦੇ ਇਹਨਾਂ ਨੇ ਆਪ ਜੁਆਇਨ ਕੀਤੀ ਹੈ ਤੇ ਸੁਖਜਿੰਦਰ ਰੰਧਾਵਾ ਦੇ ਆਰੋਪ ਹੈ ਵੀ ਮੇਰੇ ਵੋਟਰਾਂ ਨੂੰ ਡਰਾਇਆ ਜਾ ਰਿਹਾ।
ਦੇਖੋ ਇਦਾਂ ਹੁੰਦਾ ਜੱਗੂ,
ਇਹ ਹੈ ਮਤਲਬ ਜੱਗੂ ਹੈ ਕਿਹਦਾ?
ਨਹੀਂ ਜੱਗੂ ਇਦਾਂ ਨਹੀਂ ਹੁੰਦਾ, ਇਹ ਹੁੰਦੇ ਸਰਕਾਰਾਂ ਦੇ ਨਾਲ ਚੱਲਦੇ ਆ। ਜੇਲ੍ਹ 'ਚ ਰਹਿਣਾ, ਜੇਲ੍ਹ 'ਚ ਸਹੂਲਤਾਂ ਮਿਲਣੀਆਂ, ਜੇਲ੍ਹ 'ਚ ਸਹੂਲਤਾਂ ਵਿਰੋਧੀ ਧਿਰ ਦੇ ਲੀਡਰ ਨੂੰ ਨਹੀਂ ਮਿਲ ਸਕਦੀਆਂ ਜਿਹੜਾ ਉਹਨਾਂ ਨਾਲ ਜੁੜਿਆ ਹੋਵੇ।
ਜੇ ਮੰਨ ਲਓ ਅੱਜ ਜੇਲ੍ਹ ਮੰਤਰੀ ਨੇ ਫੋਨ ਕਰਨਾ ਹੋਵੇ, ਨਾ ਵੀ ਚਲੋ ਜੱਗੂ ਦੀ ਮਦਦ ਲਈ ਕੀਤਾ ਹੋਵੇ, ਕਿਸੇ ਅਫਸਰ ਨੇ ਵੀ ਸੁਣਨੀ ਹੋਵੇ ਜੇਲ੍ਹ ਵਾਲੇ ਨੇ, ਤੇ ਉਹਨੇ ਰੂਲਿੰਗ ਪਾਰਟੀ ਦੇ ਲੀਡਰ ਦੀ ਸੁਣਨੀ ਹੈ, ਉਹਨੇ ਓਪੋਜੀਸ਼ਨ ਦੇ ਲੀਡਰ ਦੀ ਨਹੀਂ ਸੁਣਨੀ। ਉਹਨੇ ਓਪੋਜੀਸ਼ਨ ਦੇ ਲੀਡਰ ਕੋਲੋਂ ਕੀ ਲੈਣਾ? ਉਹਦੀ ਪੋਸਟਿੰਗ ਰੂਲਿੰਗ ਪਾਰਟੀ ਦੇ ਲੀਡਰ ਨੇ ਕਰਨੀ ਹੈ। ਤੇ ਜੇ ਬਿਕਰਮ ਮਜੀਠੀਆ ਜਦੋਂ ਪੰਜਾਬ ਦਾ ਪਾਵਰਫੁਲ ਸੀ ਤੇ ਨੋ ਡਾਊਟ ਜੱਗੂ ਭਗਵਾਨਪੁਰੀਏ ਲੋਕਾਂ ਨੇ ਵੀ ਤਾਂ ਉਹਦਾ ਦਰਵਾਜ਼ਾ ਖਟਖਟਾਉਣਾ, ਜਾ ਕੇ ਘੰਟੀ ਉਹਦੀ ਮਾਰਨੀ ਹੈ ਜਿਹਦੇ ਤਾਕਤ ਹੈ। ਹੁਣ ਮੈਨੂੰ ਪਤਾ ਹੈ ਬੰਦਾ ਕੰਮ ਹੀ ਨਹੀਂ ਕਰਾ ਸਕਦਾ, ਮੈਂ ਉਹਦੇ ਕੋਲ ਘੰਟੀ ਮਾਰ ਕੇ ਉਹਦੇ ਦਰਵਾਜ਼ੇ ਦੀ ਕਰੂੰਗਾ ਕੀ? ਬਿਕਰਮ ਮਜੀਠੀਆ ਕੋਲ ਵੀ ਲੋਕ ਮਾਝੇ ਦੇ ਉਦੋਂ ਹੀ ਜਾਂਦੇ ਸੀ ਜਦੋਂ ਉਹ ਤਾਕਤਵਰ ਸੀਗਾ, ਤੇ ਲੋਕੀ ਜਾ ਕੇ ਘੰਟੀ ਮਾਰ ਕੇ ਤੂੰ ਆਪਣਾ ਕੰਮ ਕਹਿੰਦੇ ਸੀਗੇ, ਉਹ ਕੰਮ ਕਰਾਂਦਾ ਸੀ। ਲੋਕਾਂ ਨੂੰ ਪਤਾ ਸੀ ਆਪਾਂ ਮਜੀਠੀਏ ਕੰਨੇ ਜਾਵਾਂਗੇ, ਸਾਡਾ ਕੰਮ ਹੋ ਜਾਊਗਾ। ਤੇ ਜਦੋਂ ਸੁਖਜਿੰਦਰ ਰੰਧਾਵਾ ਹੋਮ ਮਿਨਿਸਟਰ ਬਣਿਆ, ਸਾਰੀ ਹੇਠ ਦੀ ਹੇਠ ਸੁਖਜਿੰਦਰ ਰੰਧਾਵੇ ਦੇ ਵੱਲ ਜਾਣ ਲੱਗੀ ਬਈ ਇਹ ਪਾਵਰਫੁਲ ਲੀਡਰ ਹੈ, ਪੰਜਾਬ ਦਾ ਹੋਮ ਮਿਨਿਸਟਰ ਹੈ, ਪੰਜਾਬ ਦਾ ਡਿਪਟੀ ਸੀਐਮ ਹੈ, ਮੇਰੇ ਰੰਧਾਵੇ ਦੇ ਕਹੇ ਤੇ ਕੰਮ ਹੋਣੇ ਸਾਰੇ। ਜਦੋਂ ਰੰਧਾਵਾ ਵੀ ਚਲਾ ਗਿਆ, ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹਨਾਂ ਨੂੰ ਲੱਗਿਆ ਕਿ ਹੁਣ ਆਮ ਆਦਮੀ ਪਾਰਟੀ ਦੇ ਕਿਸੇ ਮੰਤਰੀ ਸੰਤਰੀ ਦੀ ਮਦਦ ਲੈਣੀ ਪੈਣੀ ਹੈ। ਸੋ ਇਹ ਜਿਹੜਾ ਪ੍ਰਭਾਵ ਹੁੰਦਾ ਨਾ ਬਈ, ਇਹ ਪ੍ਰਭਾਵ ਸਰਕਾਰਾਂ ਦੇ ਨਾਲ ਬਦਲਦਾ। ਜਦੋਂ ਹੁਣ ਮੰਨ ਲਓ ਜੇ ਕਿਸੇ ਹੋਰ ਦੀ ਸਰਕਾਰ ਆ ਗਈ, ਇਹ ਸਾਰੇ ਉੱਧਰ ਚਲੇ ਜਾਣੇ ਆ, ਉਹਨਾਂ ਦੀ ਮਦਦ ਕਰਨਗੇ। ਹੁਣ ਚੋਣਾਂ ਦੇ ਵਿੱਚ ਜਿਹੜਾ ਵਾ ਮੰਨ ਲਓ ਜਿਮਨੀ ਚੋਣਾਂ ਹੋਈਆਂ ਜਲੰਧਰ ਦੀਆਂ, ਕਿੰਨਾ ਰੌਲਾ ਪਿਆ ਬਈ ਜੀ ਜੇਲ੍ਹ ਚੋਂ ਬਾਹਰ ਆ ਗਿਆ ਜੀ ਇੱਕ ਬੰਦਾ, ਆ ਕੇ ਜੀ ਉਹਨੇ ਗੈਂਗਸਟਰ ਉਹਨੇ ਆ ਕੇ ਜੀ ਮਦਦ ਕੀਤੀ, ਆਮ ਆਦਮੀ ਪਾਰਟੀ ਦੀ ਮਦਦ ਕੀਤੀ, ਧਮਕਾਇਆ, ਅਖਬਾਰਾਂ 'ਚ ਵੀ ਖਬਰਾਂ ਆਈਆਂ। ਲੇਕਿਨ ਉਹੀ ਜਦੋਂ 2 ਸਾਲ ਪਹਿਲਾਂ ਚੋਣਾਂ ਹੋਈਆਂ, ਉਹ ਬੰਦੇ ਹੋਰ ਪਾਰਟੀ ਦੇ ਨਾਲ ਜੁੜੇ ਹੋਏ ਸੀਗੇ। ਸਰਕਾਰਾਂ ਦੇ ਨਾਲ ਜਿਹੜਾ ਉਹ ਫਰਕ ਪੈਂਦਾ, ਜਦੋਂ ਖਾਸ ਕਰਕੇ ਜਦੋਂ ਸਰਕਾਰ ਬਦਲ ਜੇ, ਫਿਰ ਤਾਂ ਮੰਤਰੀ ਦੇ ਇਲਾਕੇ ਦੇ ਐਮਐਲਏ ਦੀ ਸੁਣਨੀ ਹੀ ਪੈਂਦੀ, ਅਫਸਰ ਵੀ ਉਹਦੀ ਸੁਣਦੇ ਆ, ਪਬਲਿਕ ਵੀ ਉਹਦੇ ਕੰਨੀ ਜਾਂਦੀ ਆ। ਹੁਣ ਤੁਸੀਂ ਜਿਹੜੇ ਵਿਰੋਧੀ ਧਿਰ ਦੇ ਐਮਐਲਏ ਆ, ਘਰੇ ਉਹਨਾਂ ਦੇ ਚਲ ਜਾਓ, ਉਹਨਾਂ ਦੇ ਯਾਰ ਮਿੱਤਰ ਹੀ ਚਾਰ ਬੈਠੇ ਹੁੰਦੇ, ਚਾਹ ਪੀਂਦੇ। ਲੇਕਿਨ ਜਦੋਂ ਤੁਸੀਂ ਰੂਲਿੰਗ ਪਾਰਟੀ ਦੇ ਕਿਸੇ ਐਮਐਲਏ ਦੇ ਘਰ ਚਲ ਜਾਓ ਤੇ ਉਹਦੇ ਕੋਲ 10 ਤਾਂ ਪ੍ਰੋਗਰਾਮ ਹੁੰਦੇ ਤੇ 50 ਲੋਕ ਉਹਦੀ ਵੇਟ ਕਰ ਰਹੇ ਹੁੰਦੇ ਬਾਹਰ ਬੈਠੇ ਹੋਏ, ਐਮਐਲਏ ਸਾਹਿਬ ਉੱਠ ਕੇ ਆਉਣ ਵਾਲੇ ਆ। ਸੱਤਾ ਦੇ ਨਾਲ ਬਹੁਤ ਕੁਝ ਫਰਕ ਪੈਂਦਾ, ਪਾਵਰ ਦੇ ਨਾਲ ਫਰਕ ਪੈਂਦਾ। ਜਿਹਦੇ ਕੋਲ ਪਾਵਰ ਹੈ, ਲੋਕੀ ਉੱਥੇ ਜਾਣਾ ਪਸੰਦ ਕਰਦੇ।
ਤਾਂ ਸਰ, ਮੇਰਾ ਆਖਰੀ ਸਵਾਲ ਹੈ, ਜਿਹੜੀ ਇਹ ਘਟਨਾ ਹੋਈ ਹੈ, ਇਹਦਾ ਆਉਣ ਵਾਲੇ ਦਿਨਾਂ 'ਚ ਪੰਜਾਬ ਤੇ ਕੀ ਪ੍ਰਭਾਵ ਦੇਖਣ ਨੂੰ ਮਿਲ ਸਕਦਾ?
ਦੇਖੋ, ਪੰਜਾਬ ਨੂੰ ਨਾ ਗੱਲ ਇਹ ਹੈਗੀ ਹੈ ਕਿ ਸਾਡਾ ਪੰਜਾਬ ਨਾ ਹੋਰ ਪਾਸੇ ਤੁਰਿਆ ਹੋਇਆ। ਮੈਂ ਜਿਹੜੀ ਗੱਲ ਸਮਝਦਾ ਵਾਂ, ਮੈਂ ਇੱਕ ਅੱਗੇ ਵੀ ਗੱਲ ਕਰਦਾ ਹਟਿਆ ਕਿ ਪੰਜਾਬ 'ਚ ਰੋਜ਼ਗਾਰ ਦੀ ਬਹੁਤ ਵੱਡੀ ਕਮੀ ਹੈ। ਜੇ ਆਪਾਂ ਕਹੀਏ ਕਿ ਅੱਜ ਪੰਜਾਬ ਦੇ ਕੋਲ ਰੋਟੀ ਖਾਣ ਨੂੰ ਜਾਂ ਇੱਥੇ ਕਮਾਈ ਨੂੰ, ਕਿਉਂਕਿ ਕਿਸਾਨੀ ਦਾ ਕਿੱਤਾ ਜਿਹੜਾ ਵਾ ਹੁਣ ਲਾਹੇਮੰਦ ਨਹੀਂ ਰਿਹਾ। ਅੱਛਾ, ਕਿਸਾਨੀ ਦਾ ਕਿੱਤਾ ਲਾਹੇਮੰਦ ਨਾ ਹੋਣ ਕਰਕੇ ਇੱਥੇ ਜਿਹੜਾ ਵਾ ਹਰ ਕਿਸਾਨ ਕਰਜ਼ਾਈ ਹੈ। ਜੇ ਔਸਤਨ ਦੇਖੀਏ ਤੇ ਪੰਜਾਬ ਦੇ ਇੱਕ ਕਿਸਾਨ ਦੇ ਉੱਤੇ 3 ਲੱਖ ਰੁਪਈਏ ਦਾ ਕਰਜ਼ਾ ਹੈ ਇੱਕ ਕਿਸਾਨ ਤੇ, ਔਰ 85% ਕਿਸਾਨ ਹੈ ਜਿਹੜਾ 5 ਏਕੜ ਤੋਂ ਥੱਲੇ ਜ਼ਮੀਨ ਦੇ ਉੱਤੇ ਖੇਤੀ ਕਰਦਾ। ਜਦੋਂ ਤੱਕ ਪੰਜਾਬ ਨੂੰ ਰੀਹੈਬਿਲਿਟੇਟ ਨਹੀਂ ਕਰੋਗੇ, ਇਹਨੂੰ ਗੁੜਗਾਵਾਂ ਪੰਚਕੂਲਾ ਲਈ ਲੀਕ ਤੇ ਨਹੀਂ ਤੋਰੋਗੇ, ਇੱਥੋਂ ਇਹ ਗੰਦ ਨਹੀਂ ਨਿਕਲਣਾ, ਇਹ ਜਿਹੜਾ ਵਾ ਇਹ ਗੈਂਗਸਟਰਵਾਦ ਨਹੀਂ ਖਤਮ ਹੋਣਾ। ਆਪਸੀ ਦੁਸ਼ਮਣੀਆਂ, ਹੁਣ ਦੇਖੋ ਗੋਲਡੀ ਬਰਾੜ ਦੀ ਆਪਣੀ ਦੁਸ਼ਮਣੀ ਹੈ ਕਿ ਮੇਰੇ ਬਾਈ ਗੁਰਲਾਲ ਬਰਾੜ ਨੂੰ ਮਾਰ ਦਿੱਤਾ, ਠੀਕ ਹੈ ਨਾ। ਹੁਣ ਜੱਗੂ ਭਗਵਾਨਪੁਰੀਏ ਦੇ ਮਨ ਚੋਂ ਕਿੱਦਾਂ ਨਿਕਲੂਗਾ ਬਈ ਮੇਰੀ ਮਾਂ ਜਿਹਨੇ ਮੈਨੂੰ ਜਨਮ ਦਿੱਤਾ, ਬਈ ਇਹ ਮੈਨੂੰ ਜਿਹੜਾ ਮੇਰੇ ਉਹਨੂੰ ਮਾਰ ਦਿੱਤਾ ਜਿਹਨੇ ਮੇਰੀ ਮੈਂ ਮਾਂ ਕਰਕੇ। ਤਾਂ ਦੇਖੋ ਮਾਂ ਨਾਲ ਤ੍ਰੇਹ ਬਹੁਤ ਹੁੰਦਾ ਹਰ ਇੱਕ ਦਾ।
ਉਹਦਾ ਆਪਣਾ ਦੁੱਖ ਹੈ। ਇਸ ਇਉਂ ਹੀ ਜਿਹੜਾ ਵਾ ਸਾਰਿਆਂ ਦੇ ਆਪਣੇ ਆਪਣੇ ਦੁੱਖ ਹੈਗੇ ਆ, ਦੁਸ਼ਮਣੀਆਂ ਜਿਹੜੀਆਂ ਹੋਰ ਵੱਧਦੀਆਂ। ਹੁਣ ਉਹ ਸੰਦੀਪ ਨੰਗਲ ਅੰਬੀਏ ਦਾ ਕੀ ਸੀਗਾ? ਉਹਦਾ ਇੱਕ ਕਬੱਡੀ ਪਲੇਅਰ ਸੀ ਨੈਸ਼ਨਲ ਦਾ। ਉਹਦਾ ਕੀ ਕਸੂਰ ਸੀ? ਉਹਦਾ ਕਸੂਰ ਇਹ ਸੀ ਕਿ ਇਹ Jaggu Bhagwanpuria ਨਾਲ ਇਹਦੀ ਜਿਹੜੇ ਲਿੰਕ ਹੈਗੇ ਆ, ਜਿਹੜਾ ਇਹ Jaggu Bhagwanpuria ਦੀ ਗੱਲ ਕਰਦਾ ਹੈਗਾ, ਉਹਨੂੰ ਮਾਰ ਦਿੱਤਾ, ਉਹਨੂੰ ਮਾਰ ਦਿੱਤਾ। ਆਏ ਉੱਥੋਂ ਹਰਿਆਣੇ ਵੱਲੋਂ ਸ਼ੂਟਰ ਆਏ, ਮਾਰ ਕੇ ਚਲੇ ਗਏ। ਹੁਣ ਸਿੱਧੂ ਮੂਸੇ ਵਾਲੇ ਦਾ ਕੀ ਸੀਗਾ? ਉਹ ਗਾਣੇ ਗਾਉਂਦਾ ਸੀਗਾ ਜੀ, ਇਹ ਬੰਬੀਹੇ ਨਾਲ ਜ਼ਿਆਦਾ ਆਪਣੇ ਗਾਣਿਆਂ ਦੇ ਵਿੱਚ ਦਿੰਦਾ ਜੀ, ਦੇਖੋ ਨੀ ਬੰਬੀਹਾ ਬੋਲੇ, ਉਹਨਾਂ ਦੇ ਪ੍ਰੋਗਰਾਮਾਂ ਤੇ ਜਾਂਦਾ, ਉਹਨਾਂ ਨੂੰ ਹਾਈਕ ਦਿੰਦਾ। ਤੇ ਲਾਰੈਂਸ ਹੋਰਾਂ ਨੇ ਕਿਹਾ ਵੀ ਸਾਡੀ ਦੁਸ਼ਮਣੀ ਆ, ਤੂੰ ਸਾਡੇ ਜਿਹੜੇ ਵਿੱਕੀ ਮਿੱਡੂ ਖੇੜਾ ਮਰਡਰ ਵਾਲੇ ਆ, ਤੇਰੇ ਮੈਨੇਜਰ ਨੇ ਉਹਦੀ ਮਦਦ ਕੀਤੀ ਆ, ਜਿਹੜੇ ਦੋਸ਼ੀ ਨੇ ਉਹਨਾਂ ਨੇ ਮਾਰ ਦਿੱਤਾ। ਹਾਲਾਂਕਿ ਉਹ ਸਿੱਧਾ ਇਨਵੋਲਵ ਨਹੀਂ ਸੀਗਾ ਸਿੱਧੂ ਮੂਸੇਵਾਲਾ, ਲੇਕਿਨ ਮਾਰ ਦਿੱਤਾ। ਇਹ ਜਿਹੜੀਆਂ ਦੁਸ਼ਮਣੀਆਂ ਹੈਗੀਆਂ ਪੰਜਾਬ ਲਈ ਬਹੁਤ ਘਾਤਕ ਹੈ ਔਰ ਪੰਜਾਬ ਦੇ ਬਹੁਤ ਲੋਕ ਜਿਹੜੇ ਆ ਇਹਦਾ ਸ਼ਿਕਾਰ ਹੁੰਦੇ ਪਏ ਆ ਔਰ ਇਹ ਦੁਸ਼ਮਣੀਆਂ ਦਿਨ ਦਿਨ ਡੇ ਬਾਈ ਡੇ ਵੱਧਦੀਆਂ ਜਾ ਰਹੀਆਂ, ਕਿਉਂਕਿ ਗੱਲ ਇਹ ਹੈ ਕਿ ਇਹਦੇ ਵਿੱਚ ਗਲੈਮਰ ਇੰਨਾ ਕੁ ਆ ਚੁੱਕਾ ਹੈ ਕਿ ਫਰੌਤੀਆਂ, ਰੰਗਦਾਰੀਆਂ, ਕੈਨੇਡਾ, ਅਮਰੀਕਾ, ਪੈਸਾ ਇੰਨਾ ਇਨਵੋਲਵ ਹੋ ਚੁੱਕਾ ਹੈ ਕਿ ਇਹਦੇ ਵੱਲ ਸਾਰੇ ਤੁਰੇ ਹੋਏ ਆ। ਇਹ ਪੰਜਾਬ ਤਦ ਇਹ 'ਚੋਂ ਬਚੂਗਾ ਜੇ ਪੰਜਾਬ ਨੂੰ ਗੁੜਗਾਵਾਂ ਬਣਾਉਣ ਦੀ ਸੋਚਾਂਗੇ।
ਤਾਂ ਸਰ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਤੁਸੀਂ ਵੀ ਇਸ ਵੀਡੀਓ ਦਾ ਹਿੱਸਾ ਬਣੇ, ਤੁਹਾਡਾ ਵੀ ਧੰਨਵਾਦ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।